ਦੋਸਤੋ, ਫਿਰ ਕੀ ਹਾਲ ਹੈ? ਅੱਜ ਵਲੋਗ ਫਿਰ ਸੜਕ ਤੇ ਚੱਲੂ ਕਹਿੰਦੇ।
ਆਏ ਓਏ।
ਕਹਿੰਦੇ ਇੱਧਰ ਵੀਰ ਹੋਣਾਂ ਨੇ ਕਾਦੀਆਂ ਨੂੰ ਪਾ ਲਿਆ ਜੇ, ਪਰ ਗੱਡੀ ਰਾਹ ਦੇ ਵਿੱਚ ਆਉਣ ਡਈ ਆ।
ਹਾਂਜੀ।
ਜਦੋਂ ਰਾਹ ਦੇ ਵਿੱਚ ਗੱਡੀ ਆ ਗਈ ਤੇ ਮੰਨੇ ਨੂੰ ਸਮਝ ਨਾ ਲੱਗਣ ਡਈ ਕੱਖ। ਮੰਨਾ ਕਹਿੰਦਾ ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ, ਕਾਦੀ ਤੇ ਆ ਲੈਂਦੇ, ਕਾਦੀ ਤੇ ਗਾੜੀ ਸੜਕ ਟੁੱਟੀ ਆ।
ਆ ਗਾ ਕਾਦੀ ਤੇ ਆਉਂਦੇ ਹਾਂ।
ਕਹਿੰਦੇ ਪੈਲੀਆਂ ਹਰੀਆਂ ਹੋਈਆਂ ਪਈਆਂ ਵਾ, ਕਣਕ ਉੱਗੀ ਪਈ, ਲੋਕਾਂ ਨੇ ਬੀਜੀ ਆ, ਪਾਣੀ ਲੱਗਣ ਨਹੀਂ ਡਿਆ, ਬੱਤੀ ਕਈ ਵਾਰ ਘੱਟ ਹੀ ਆਉਂਦੀ ਆ, ਘੱਟ ਹੀ ਆਉਂਦੀ ਆ।
ਘੱਟ ਹੀ ਆਉਂਦੀ ਆ।
ਕੀ ਕਰਨ ਹੁਣ ਜੱਟ ਵਿਚਾਰੇ ਔਖਾ ਆ।
ਸਾਡੀ ਵੀ ਦਿਖਾ ਦੇ।
ਵੇਖ ਮੁੰਨਾ ਵੀ ਆ ਇੱਧਰ ਔਲਖ ਵਾਲਾ ਸੁੱਖ।
ਆਪਾਂ ਭਾਈ ਥਾਣੀ ਜਾਣਾ, ਭਾਈ ਥਾਣੀ ਕਾਦੀਆਂ।
ਕਹਿੰਦੇ ਭਾਈ ਥਾਣੀ ਮੋਟਰਸਾਈਕਲ ਚੋਬਰਾਂ ਨੇ ਪਾ ਲਿਆ ਏ ਤੇ ਰਾਹ ਦੇ ਵਿੱਚ ਆ ਗਈ ਆ ਟੈਂਚੀ, ਤੇ ਟੈਂਕੀ ਦੇ ਵਿੱਚ ਦਾ ਪਾਣੀ ਤੁਹਾਨੂੰ ਪਤਾ ਹੀ ਆ। ਤੇ ਬਾਕੀ
ਬਾਕੀ ਤੁਹਾਨੂੰ ਬਾਅਦ ਚ ਅਗਲੇ ਫੇਰੇ ਦੱਸਾਂਗੇ।
ਤੇ ਚਲੋ ਜੀ, ਆਪਾਂ ਮੋੜ ਲਿਆ ਹੁਣ ਆਪਣੇ ਏਰੀਆ ਵੱਲ ਨੂੰ।
ਹਾਂਜੀ।
ਰਾਹ ਦੇ ਵਿੱਚ ਟਰੈਕਟਰ ਡਿਆ ਹੁਣ, ਪਤਾ ਤੁਹਾਨੂੰ ਹੈ ਨਾ, ਚਲੋ ਕੋਈ ਗੱਲ ਨੀ। ਕਹਿੰਦੇ ਮੋਟਰਸਾਈਕਲ ਦੇ ਵਿੱਚ ਤੇਲ ਵੇਖੋ, ਲੱਗਦਾ ਮੈਨੂੰ ਮੁੱਕ ਚੱਲਿਆ ਸ਼ਾਇਦ। 40 ਦੀ ਸਪੀਡ ਤੇ ਆਪਣਾ ਮੋਟਰਸਾਈਕਲ ਤੁਰਿਆ ਜਾਣ ਡਿਆ। ਰਾਹ ਦੇ ਵਿੱਚ ਆਉਂਦੀਆਂ ਦੋ ਲੜਕੀਆਂ ਵਿਚਾਰੀਆਂ ਵੇਖਣੀਆਂ ਵੀ ਇਹ ਇੰਨੀ ਤੇਜ਼ ਕਿੱਥੇ ਜਾਣ ਤੇ ਬੰਦ ਕੀਤੇ।
ਆਹੋ, ਬਾਕੀ
ਚਲੋ ਫਿਰ ਕੋਈ ਨਹੀਂ,
ਕੋਈ ਨੀ, ਬਾਅਦ ਚ ਕਰਾਂਗੇ।
ਕੋਈ ਗੱਲ ਨੀ। ਅੱਜ ਦਾ ਵਲੋਗ ਥੋੜਾ ਲੰਮਾ ਬਣ ਗਿਆ ਕਿਉਂਕਿ ਆਪਾਂ ਤੁਹਾਨੂੰ ਸੜਕ ਦਿਖਾਉਣੀ ਆ, ਕਿਉਂਕਿ ਜਿਹੜੀ ਸੜਕ ਆ ਨਾ ਉਹ ਥੋੜੀ ਟੁੱਟੀ ਆ, ਟੁੱਟੀ ਆ ਤੇ ਪਾਣੀ ਆ ਸਾਨੂੰ ਜਲਦੀ ਜਲਦੀ ਬਣਾਈ ਜਾਵੇ, ਸਾਡੇ ਸਾਧਨ ਖਰਾਬ ਦੇ ਹੁਣ।
ਅੱਜ ਕੱਲ੍ਹ ਥੋੜਾ। ਹਾਂਜੀ ਹਾਂਜੀ ਹਾਂਜੀ। ਟੁੱਟੀ ਆ, ਟੁੱਟੀ ਆ। ਆ ਗਿਆ ਸਕੂਟੀ, ਆ ਸਕੂਟੀ।
ਸਾਧਨ ਕੀ ਕਰਨ, ਟਾਇਰ ਘਸ ਗਏ ਆ, ਜੁੱਤੀਆਂ ਘਸ ਗਈਆਂ ਵਾ, ਪਰ ਇਹ ਰੋੜਾ ਪਾ ਕੇ ਛੱਡਿਆ ਇਹਨਾਂ ਨੇ, ਬਣਾਉਂਦੇ ਹੀ ਨਹੀਂ।
ਓ ਚਾਚਾ, ਓ ਚਾਚੇ ਨੂੰ ਮਿਲਣਾ ਯਾਰ ਉੱਤਰ।
ਕਹਿੰਦੇ ਰਾਹ ਦੇ ਵਿੱਚ ਜਾਂਦਿਆਂ ਹੋਇਆਂ ਕਹਿੰਦੇ ਸਾਨੂੰ ਤਾਂ ਆਪਣਾ ਚਾਚਾ ਮਿਲ ਗਿਆ।
ਕਹਿੰਦੇ ਜਨਾਬ ਚਾਚਾ ਮਿਲਿਆ।
ਚਲੋ ਫਿਰ ਕਰਦੇ ਆ ਚਾਚੇ ਨਾਲ ਗੱਲਬਾਤ ਕਿ ਚਾਚਾ ਕਿੱਧਰ ਆਇਆ।
ਕਹਿੰਦੇ ਰਾਜ ਚਾਚਾ ਮਿਲਿਆ ਮੇਰਾ ਯਾਰ।
ਤੇ ਚੋਰੀ ਚੋਰੀ ਲੰਘ ਗਏ ਨਾ।
ਕਹਿੰਦੇ ਰਾਹ ਦੇ ਵਿੱਚ ਚਾਚਾ ਮਿਲਿਆ। ਚਾਚਾ ਜੀ ਕੀ ਹਾਲ ਆ ਮਹਾਰਾਜ?
ਕੀ ਹਾਲ ਜੀ?
ਹੋਰ ਫਿਰ ਚਾਚਾ?
ਕਿਰਪਾ ਕਿਰਪਾ।
ਇਹ ਆਹ ਸਾਡਾ ਚਾਚਾ ਵਾ ਤੇ ਚਾਚਾ ਬਹੁਤ ਚੰਗਾ ਵਾ।
ਆ ਚਾਚੇ ਨੂੰ ਮਿਲਦੇ ਪਏ ਆਪਾਂ।
ਜਿਹੜੀ ਚਾਚੇ ਨੂੰ ਗੱਲ ਕਹਿ ਰਹੀ ਹੈ ਚਾਚਾ ਝੱਟ ਮੰਨ ਲੈਂਦਾ।
ਹਾਂ, ਚਾਚਾ ਮੋਟਰਸਾਈਕਲ ਲੱਗਾ ਨਾ।
ਹੋਰ ਫਿਰ ਚਾਚਾ ਕੀ ਕਰਨ ਆਏ ਹੋ?
ਮੈਂ ਤੇ ਇਦਾਂ ਫਿਰ ਤੋਂ ਨਹੀਂ ਆਇਆ।
ਚਾਚਾ ਕਹਿੰਦਾ ਮੈਂ ਫਿਰਨ ਤੁਰਨ ਆਇਆ, ਕਹਿੰਦਾ ਪੱਠੇ ਨਹੀਂ ਲੈਣ ਆਇਆ, ਫਿਰਨ ਤੁਰਨ ਆਇਆ। ਚਾਚਾ ਫਿਰ ਤੂੰ ਵੀ ਨਜ਼ਾਰੇ ਹੀ ਆ।
ਬੰਦ ਕਰ ਦੇ ਇਹਨੂੰ, ਬਸ ਕਰ। ਚਲੋ ਹੁਣ ਤੁਹਾਡਾ ਹੋ ਗਿਆ ਹੁਣ।
ਚਲੋ ਚਾਚਾ ਇੱਥੇ ਹੀ ਚਲੋ ਫਿਰ ਆਪਣੇ ਵਲੋਗ ਦਾ ਕਰਦੇ ਆਂ ਐਂਡ। ਚਾਚਾ ਮਿਲ ਗਿਆ, ਹੁਣ ਕਰਦੇ ਆ ਚਾਚੇ ਨਾਲ ਹੀ ਆਪਣੇ ਨਾਲ ਆਪਾਂ ਗੱਲਬਾਤ। ਤੇ ਚਲੋ ਠੀਕ ਆ ਦੋਸਤੋ, ਫਿਰ ਮਿਲਦੇ ਆ ਅਗਲੇ ਵਲੋਗ ਵਿੱਚ।
ਚਲੋ ਠੀਕ ਹੈ।
ਸਤਿ ਸ੍ਰੀ ਅਕਾਲ।
ਹਾਂ ਜੀ।
ਚੱਲ।
ਕਹਿੰਦਾ ਜਾਂਦੇ ਪਏ ਆਪਾਂ ਘਰ ਨੂੰ।
ਕਹਿੰਦੇ
ਮੁੰਡੇ ਦੇ ਬਲੌਗ ਵੇਂਦਾ ਵੀਰੋ,
ਕਹਿੰਦੇ ਵਲੋਗ ਸੜਕ ਤੇ ਬਣਾ ਦਿੰਦੇ ਮੁੰਡੇ। ਟੁੱਟੀ ਸੜਕ। ਇਹ ਆ ਭਾਮੜੀ ਵਾਲੀ ਨਹਿਰ, ਤੇ ਭਾਮੜੀ ਵਾਲੀ ਨਹਿਰ ਦੇ ਵੇਖੋ ਕਿੱਦਾਂ ਟੁੱਟੀ ਪਈ ਸਾਡੀ ਸੜਕ।
ਬਾਹਰ ਵਾਲੀ ਨਹਿਰ
ਸਰਕਾਰ ਬਣਾਉਣ ਨਹੀਂ ਡਈ। ਇਹ ਵੀ ਸਰਕਾਰ ਜਿਹੜੀ ਸੜਕ ਮੈਂ ਤੁਹਾਨੂੰ ਕਹਿਣ ਡਿਆ ਸੀ ਵਿਖਾਉਣੀ ਆ ਮੈਂ, ਆਹ ਵੇਖ ਲਓ ਇਹ ਕਿੱਦਾਂ ਮੰਦਾ ਹਾਲ ਹੋਇਆ ਪਿਆ ਵਾ, ਕਿੱਦਾਂ ਲੋਕ ਵਿਚਾਰੇ ਆਪਣਾ ਸੰਦ ਨਾਲ।
ਵਿਖਾਉਣੀ ਆ।
ਆਹ ਰੋਡ ਜਿਹੜਾ ਵਾ ਨਾ, ਇਹ ਬਾਬੇ ਬਕਾਲੇ ਸਾਹਿਬ ਤੋਂ ਗੁਰਦਾਸਪੁਰ ਨੂੰ ਬਾਈਪਾਸ ਜਿਹੜਾ ਵਾ ਨਿਕਲਿਆ ਵਾ, ਹਜੇ ਬਣ ਡਿਆ ਵਾ।
ਕਹਿੰਦਾ ਬੇਨਤੀ ਕੀਤੀ ਜਾਵੇ ਵੀ ਲੱਖ ਰੁਪਇਆ ਦੇਣਾ ਤੇ ਸੜਕ ਬਣਾ ਦੇਣਾ।
ਤੇ ਤੁਹਾਡਾ ਵਿਊਅਰ ਤੁਹਾਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਕਿੱਦਾਂ ਇਹ ਸੜਕ ਜਲਦੀ ਤੋਂ ਜਲਦੀ ਬਣਨੀ ਚਾਹੀਦੀ ਕਿ ਨਹੀਂ। ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ। ਤੇ
ਕਮੈਂਟ ਕਰਕੇ ਦੱਸ ਦਿਓ, ਜ਼ਰੂਰੀ ਆ।
ਆ ਹੁਣ ਅਸੀਂ ਆ ਗਏ ਆ ਇਹ ਭਾਂਬੜੀ ਗੁਰਦੁਆਰਾ ਸਾਹਿਬ ਰੋਡ ਦੇ ਉੱਪਰ ਪੈਂਦਾ।